ਖਬਰ ਆ ਰਹੀ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੋਂ ਦੇ Doctor Akhil Chaudhary I P S S S P Shri Muktsar Sahib ਵੱਲੋਂ ਜੋ ਚੈਕਿੰਗ ਗੱਡੀਆਂ ਦੀ, ਬੱਸਾਂ ਦੀ ਹੋ ਰਹੀ ਹੈ, ਜਿੱਥੋਂ ਦੇ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਚੈਕਿੰਗ ਹੋ ਰਹੀ ਹੈ। ਤੁਸੀਂ ਦੇਖਦੇ ਰਹੋ ਲਾਈਵ ਤਸਵੀਰਾਂ ਤੇ ਆਪਾਂ ਪੁਲਿਸ ਕਪਤਾਨ ਨੇ ਕੀ ਆਖਿਆ, ਆਓ ਸੁਣਦੇ ਹਾਂ। ਸ਼੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਦੀ ਖਾਸ ਰਿਪੋਰਟ। ਤੁਸੀਂ ਦੇਖਦੇ ਰਹੋ ਲਾਈਵ ਤਸਵੀਰਾਂ। ਧੰਨਵਾਦ ਜੀ। ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।
ਹੂੰ। ਠੀਕ ਹੈ। ਹੂੰ।
ਜੋ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਸੰਬੰਧ ਦੇ ਵਿੱਚ ਜਿਹੜੇ ਸਾਡੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਅਖਿਲ ਚੌਧਰੀ ਆਈਪੀਐਸ ਐਸਐਸਪੀ ਸਾਹਿਬ ਵੱਲੋਂ ਜਿਹੜੇ ਮੁਕਤਸਰ ਡਿਸਟ੍ਰਿਕਟ ਦੇ ਨਾਲ ਹਰਿਆਣਾ ਬਾਰਡਰ, ਰਾਜਸਥਾਨ ਬਾਰਡਰ ਦੇ ਕਰੀਬ ਅਠਾਰਾਂ ਪੁਆਇੰਟ ਹੈਗੇ ਆ, ਜਿਹੜੇ ਉਹਨਾਂ ਦੀ ਪੁਲਿਸ ਨੂੰ ਨਾਲ ਲਾ ਕੇ, ਸਾਡੇ ਜਵਾਨ ਨਾਲ ਲਾ ਕੇ ਪ੍ਰੋਪਰ ਸੀਲ ਕੀਤੇ ਗਏ ਅਰਲੀ ਮਾਰਨਿੰਗ ਤੋਂ। ਉਹਨਾਂ ਦੇ ਵਿੱਚ ਤੇਰਾਂ ਨਾਕੇ ਹਰਿਆਣੇ ਦੇ ਤੇ ਛੇ ਨਾਕੇ ਰਾਜਸਥਾਨ ਦੇ ਹੈਗੇ ਔਰ ਉੱਨੀਵਾਂ ਇਹ ਪੁਆਇੰਟ ਹੈਗਾ ਕਿੱਲਿਆਂ ਵਾਲੀ ਦਾ, ਜਿਹਦੇ ਵਿੱਚ ਅਚਨਚੇਤ ਜਿਹੜੀ ਇਹ ਚੈਕਿੰਗ ਆਪਰੇਸ਼ਨ ਜਿਹੜਾ ਡੀਜੀਪੀ ਸਾਹਿਬ ਵੱਲੋਂ ਆਪਰੇਸ਼ਨ ਸੀਲ ਜਿਹੜਾ ਕੀਤਾ ਗਿਆ ਵਾ, ਇਹਦੇ ਵਿੱਚ ਵਾਹਨ ਐਪ, ਪਾਇਸ ਐਪ ਰਾਹੀਂ ਕਾਫੀ ਸ਼ੱਕੀ ਪੁਲਿਸ ਜਿਹੜੇ ਆ ਅਸੀਂ ਜਿਹੜੇ ਰਾਉਂਡ ਅਪ ਕੀਤੇ ਆ ਔਰ ਉਹਨਾਂ ਕੋਲੋਂ ਕੋਈ ਨਾ ਕੋਈ ਰਿਕਵਰੀ ਵੀ ਹੋਣ ਦੀ ਉਮੀਦ ਹੈਗੀ, ਜਿਹੜੀ ਅਸੀਂ ਕੰਪਲੀਟ ਸਾਡਾ ਮਿਸ਼ਨ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਅਸੀਂ ਜਾਣਕਾਰੀ ਵੀ ਦੇ ਦੇਵਾਂਗੇ।
ਬਾਰਡਰਾਂ ਰਾਹੀਂ ਜਿਹੜਾ ਨਸ਼ਾ ਆਉਂਦਾ ਸੀਗਾ, ਕਿਸ ਤਰ੍ਹਾਂ ਦੀ ਚੇਤਾਵਨੀ ਦੋਗੇ ਜਿਹੜੇ ਤਸਕਰਾਂ ਨੂੰ ਜਿਹੜਾ ਹੈਗਾ ਆਪਦੇ ਬਾਲਾਂ ਨੂੰ?
ਜਿਹੜਾ ਵੀ ਬਾਰਡਰਾਂ ਰਾਹੀਂ ਵਾਹੀਕਲ ਤੇ ਜਾਂ ਬੱਸਿਸ ਤੇ ਜਾਂ ਟਰੱਕਾਂ ਰਾਹੀਂ ਜਿਹੜਾ ਆਉਂਦਾ ਹੈ, ਉਹ ਉਹਨੂੰ ਹੀ ਰੋਕਣ ਲਈ ਜਿਹੜਾ ਹੈਗਾ ਇਹ ਕੀਤਾ ਗਿਆ। ਆਮ ਪਬਲਿਕ ਨੂੰ ਔਰ ਨਸ਼ਾ ਤਸਕਰਾਂ ਨੂੰ ਇਹੀ ਅਪੀਲ ਹੈਗੀ ਆ ਵੀ ਜਿਹੜੇ ਆਪਣਾ ਸਾਫ ਸੁਥਰਾ ਚੰਗਾ ਕੰਮ ਕਰਨ, ਮਿਹਨਤ ਕਰਨ। ਗਲਤ ਕੰਮ ਦਾ ਜਿਹੜਾ ਹੈਗਾ ਨਤੀਜਾ ਮਾੜਾ, ਅੱਜ ਨਹੀਂ ਤੇ ਕੱਲ੍ਹ ਸਾਰੇ ਜਿਹੜੇ ਹੈਗੇ ਆ ਨਸ਼ੇ ਦੇ ਤਸਕਰ ਜਾਂ ਕੋਈ ਹੋਰ ਨਸ਼ਾ ਦੇ ਜਿਹੜੇ ਵਪਾਰ ਕਰਦੇ ਆ ਵੱਡੇ ਵੱਡੇ ਬੰਦੇ ਜਾਂ ਈਵਨ ਛੋਟੇ ਜਿਹੜੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਨੇ, ਸਾਰਿਆਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਇਹਦੇ 'ਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਰੇ ਅੱਜ ਮਿਸ਼ਨ ਦੇ ਵਿੱਚ ਸਾਡੇ ਕਰੀਬ ਇੱਕ ਐਸਪੀ, ਦੋ ਡੀਐਸਪੀ, ਦੋ ਐਸਐਚਓ ਤੇ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਆ ਓਆਰਸ ਜਿਹੜੇ ਹੈਗੇ ਆ ਸਾਰੇ ਤੈਨਾਤ ਕੀਤੇ ਗਏ ਆ ਔਰ ਬਹੁਤ ਵਧੀਆ ਤਰੀਕੇ ਨਾਲ ਚੈਕਿੰਗ ਹੋ ਰਹੀ ਆ। ਬਹੁਤ ਅੱਛਾ ਜਿਹੜਾ ਹੈਗਾ ਉਹਦਾ ਰਿਸਪੌਂਸ ਔਰ ਪਬਲਿਕ ਵੱਲੋਂ ਵੀ ਅੱਛਾ ਵੀ ਇਹ ਤੁਸੀਂ ਰੂਟੀਨ ਦੇ ਵਿੱਚ ਕਰਦੇ ਰਿਹਾ ਕਰੋ। Thank you.